ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਂ ਜੂਨ ਦੋ ਹਜ਼ਾਰ ਪੱਚੀ ਹੈ। ਪਿਛਲੇ ਦਿਨੀ ਰਾਜਸਥਾਨ ਦੇ ਖੇਤੀਬਾੜੀ ਮੰਤਰੀ ਨੇ ਬਹੁਤ ਵੱਡੀ ਕਾਰਵਾਈ ਕਰਦੇ ਹੋਏ ਕਈ ਸਾਰੀਆਂ ਫੈਕਟਰੀਆਂ ਸੀਜ਼ ਕੀਤੀਆਂ। ਬਹੁਤ ਸਾਰੀ ਨਕਲੀ ਖਾਦਾਂ, DAP, ਪੋਟਾਸ਼ ਤਾਂ ਪਤਾ ਨਹੀਂ ਕੀ ਕੀ ਕੁਛ ਜਿਹੜਾ ਹੈਗਾ ਉਹ ਉਹਨਾਂ ਨੇ ਫੜਿਆ। ਅਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਡਰ ਪੰਜਾਬ 'ਚ ਪਾਇਆ ਜਾ ਰਿਹਾ ਕਿ ਕਈ ਸਾਰੀਆਂ ਖਾਦਾਂ ਉਹਨਾਂ ਵਿੱਚੋਂ ਪੰਜਾਬ ਵਿੱਚ ਆਈਆਂ ਹੋਣਗੀਆਂ। ਤਾਂ ਕਿਸਾਨ ਵੀਰ ਬਾਰ-ਬਾਰ ਪੁੱਛ ਰਹੇ ਆ ਕਿ DAP ਦਾ ਕਿਵੇਂ ਪਤਾ ਲੱਗੇ ਕਿ DAP ਅਸਲੀ ਹੈ ਕਿ ਨਕਲੀ ਹੈ। ਕਿਸਾਨ ਦੋਸਤੋ, ਤੁਹਾਡੇ ਇਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਇਸ ਵੀਡੀਓ 'ਚ ਕੋਸ਼ਿਸ਼ ਕੀਤੀ ਜਾਏਗੀ, ਪਰ ਸ਼ੁਰੂ ਦੇ ਵਿੱਚ ਹੀ ਇਹ ਗੱਲ ਦੱਸ ਦੇਣੀ ਚਾਹੁੰਦਾ ਹਾਂ ਕਿ ਜੋ ਵੀ ਆਪਾਂ ਤਰੀਕੇ ਅਪਣਾਉਣੇ ਆ ਉਹ ਸਾਰੇ ਅੰਦਾਜ਼ੇ ਨੇ। DAP ਦੇ ਵਿੱਚ ਫਾਸਫੋਰਸ ਦੀ, ਨਾਈਟ੍ਰੋਜਨ ਦੀ ਮਾਤਰਾ ਦੀ ਵਾਧ ਘਾਟ ਦੇ ਨਾਲ ਚੀਜ਼ਾਂ ਦਾ ਰਿਜ਼ਲਟ ਬਦਲਦਾ ਹੈ ਅਤੇ ਕਈ ਕੁਛ ਹੋ ਸਕਦਾ। ਅਸਲੀ ਤਰੀਕਾ ਤਾਂ ਇਹੀ ਹੈ ਕਿ ਆਪਾਂ ਇਹਨੂੰ ਕਿਸੇ ਪ੍ਰਾਈਵੇਟ ਲੈਬ ਤੋਂ ਚੈੱਕ ਕਰਾਈਏ, ਜਾਂ ਫਿਰ ਅਸੀਂ ਜਿਹੜਾ ਹੈਗਾ ਜੇ ਸਾਨੂੰ ਡਾਊਟ ਹੈ ਤਾਂ ਅਸੀਂ ਮਹਿਕਮੇ ਨੂੰ ਕਹਿ ਕੇ ਉਹਦੇ ਸੈਂਪਲਿੰਗ ਕਰਵਾ ਲਈਏ। ਪਰ ਫਿਰ ਵੀ ਕਈ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਜਾਂ ਅਸੀਂ ਜਿਹੜਾ ਹੈਗਾ ਠੱਗੀ ਤੋਂ ਬਚ ਸਕਦੇ ਹਾਂ, ਉਹਦੇ ਸੰਬੰਧੀ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਜਾਂ Facebook page MeraPunjabMeraKisan ਤੁਸੀਂ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤਾਂ ਖੇਤੀ ਸੰਬੰਧੀ ਜਾਣਕਾਰੀ ਮਿਲਦੀ ਰਹੇ। ਦੋਸਤੋ, ਸਭ ਤੋਂ ਪਹਿਲੀ ਗੱਲ ਜਿਹੜੀ ਜ਼ਰੂਰੀ ਹੈ, ਖਾਦ ਜਦੋਂ ਵੀ ਚੱਕੋ ਪੱਕਾ ਬਿੱਲ ਜ਼ਰੂਰ ਲਵੋ। ਜੇ ਪੱਕੇ ਬਿੱਲ ਤੋਂ ਬਿਨਾਂ ਖਾਦ ਮਿਲ ਰਹੀ ਹੈ ਤਾਂ ਇਹਦਾ ਮਤਲਬ ਕਿ ਉਹ ਡੁਪਲੀਕੇਸੀ ਹੋ ਸਕਦੀ ਹੈ। ਦੂਸਰਾ, ਤੁਸੀਂ ਜਿੱਥੋਂ ਵੀ ਖਾਦ ਖਰੀਦਦੇ ਹੋ ਉੱਥੇ ਪੌਜ਼ ਮਸ਼ੀਨ ਹੈ, ਪੀ ਓ ਐਸ ਮਸ਼ੀਨ, ਜਿਹਦੇ 'ਤੇ ਅੰਗੂਠਾ ਲਵਾਉਂਦੇ ਆਪਣੇ ਨਾ ਆਧਾਰ ਕਾਰਡ ਨੰਬਰ ਲਿਖ ਕੇ ਅਤੇ ਅੰਗੂਠਾ ਲਵਾਇਆ ਜਾਂਦਾ ਹੈ। ਅੰਗੂਠਾ ਲਾ ਕੇ ਖਾਦ ਲੈਣੀ ਹੈ, ਕਿਉਂਕਿ ਕਿਉਂਕਿ ਡੁਪਲੀਕੇਟ ਖਾਦ ਆਦਮੀ ਦੇ ਸਟਾਕ 'ਚ ਨਹੀਂ ਹੋਏਗੀ। ਜੇ ਤੁਸੀਂ ਸਾਰੇ ਜਾਣੇ ਆਪਣੀ ਖਾਦ ਅੰਗੂਠਾ ਲਾ ਕੇ ਚੱਕਣੀ ਸ਼ੁਰੂ ਕਰਦੇ ਹੋ ਤਾਂ ਜੇਕਰ ਤੁਹਾਡੇ ਸ਼ਹਿਰ 'ਚ ਲੱਖ ਬੋਰੀ ਆਈ ਹੈ, ਲੱਖ ਬੋਰੀ ਚੱਕੀ ਗਈ, ਲੱਖ ਦੇ ਲੱਖ ਦੀ ਲੱਖ ਬੋਰੀ ਅੰਗੂਠਾ ਲਾ ਕੇ ਗਈ ਹੈ, ਤਾਂ ਡੁਪਲੀਕੇਟ ਦਾ ਵਿਕਣ ਦਾ ਚਾਂਸ ਹੀ ਨਹੀਂ ਰਹਿਣਾ। ਇਸ ਕਰਕੇ ਜਦੋਂ ਵੀ ਖਾਦ ਚੱਕਣੀ ਹੈ ਅੰਗੂਠਾ ਲਾ ਕੇ ਚੱਕੋ, ਭਾਵੇਂ ਕਿ ਬਲੈਕ 'ਚ ਹੀ ਮਿਲ ਰਹੀ ਹੈ ਯਾਰ, ਉਸ ਸਮੇਂ ਵੀ ਆਪਾਂ ਸਾਰੇ ਧਾਰ ਲਈਏ ਤਾਂ ਜਿਹੜਾ ਹੈਗਾ ਸੰਭਵ ਹੈ। ਸੁਸਾਇਟੀ ਤੋਂ ਲੈ ਰਹੇ ਹੋ ਤਾਂ ਰਸੀਦ ਕੱਟ ਕੇ ਲਵੋ। ਕਦੇ ਵੀ ਕੈਸ਼ ਪੇਮੈਂਟ ਜਿਹੜਾ ਹੈਗਾ ਦੇਣ ਦੀ ਬਜਾਏ ਜਿਹੜਾ ਹੈਗਾ ਆਪਣਾ ਚੈੱਕ ਰਾਹੀਂ ਜਿਹੜਾ ਹੈਗਾ ਉਹ ਪੇਮੈਂਟ ਕਰਨ ਦੀ ਕੋਸ਼ਿਸ਼ ਕਰੋ। ਜਿਵੇਂ ਤੁਸੀਂ ਆਹ DAP ਦੇਖ ਰਹੇ ਹੋ, Asli DAP ਦਾ ਰੰਗ ਭੂਰਾ, ਕਾਲਾ ਜਾਂ ਬਦਾਮੀ ਹੁੰਦਾ ਹੈ। ਜੇਕਰ ਬਹੁਤੀ ਜ਼ਿਆਦਾ ਚਮਕੀਲਾ ਰੰਗ ਹੈ ਜਾਂ ਬਾਹਲੀ ਡੱਲ ਹੈ ਤਾਂ ਹੋ ਸਕਦਾ ਕਿ ਉਹ DAP ਸਹੀ ਨਾ ਹੋਵੇ।
ਜੇਕਰ ਤੁਸੀਂ ਨਹੁੰ ਦੇ ਨਾਲ, ਜਿਵੇਂ ਆਹ ਦੇਖੋ, ਨਹੁੰ ਦੇ ਨਾਲ ਇਹਨੂੰ ਖੁਰਚਦੇ ਹੋ ਤਾਂ ਇਹ ਆਸਾਨੀ ਦੇ ਨਾਲ ਟੁੱਟੇਗੀ ਨਹੀਂ। ਜੇ ਆਸਾਨੀ ਦੇ ਨਾਲ ਨਹੁੰ ਦੇ ਨਾਲ ਟੁੱਟ ਰਹੀ ਹੈ ਤਾਂ ਇਹਦਾ ਮਤਲਬ ਕਿ ਕੁਛ ਨਾ ਕੁਛ ਗਲਤ ਹੋ ਸਕਦਾ ਹੈ, ਠੀਕ ਹੈ। ਇਸ ਤੋਂ ਬਿਨਾਂ ਆਪਾਂ ਤਿੰਨ ਜਾਂ ਚਾਰ ਟੈਸਟ ਆਪਣੇ ਘਰ ਦੇ ਵਿੱਚ ਕਰ ਸਕਦੇ ਹਾਂ, ਜਿੱਥੋਂ ਆਪਾਂ ਨੂੰ ਕੁਛ ਅੰਦਾਜ਼ਾ ਲੱਗ ਸਕਦਾ ਹੈ। ਜਿਵੇਂ ਕਿ ਸਭ ਤੋਂ ਪਹਿਲਾਂ ਆਪਣੀ ਤਲੀ ਦੇ ਉੱਤੇ ਥੋੜ੍ਹਾ ਜਿਹਾ ਚੂਨਾ ਲਵੋ, ਥੋੜ੍ਹਾ ਸਲਾਬਿਆ ਹੋਵੇ, ਬੜਾ ਸੁੱਕਾ ਨਾ ਹੋਵੇ। ਹੁਣ ਇਹਦੇ ਉੱਤੇ ਥੋੜ੍ਹੇ ਡਾਈ ਖਾਦ ਦੇ ਦਾਣੇ ਰੱਖੋ। ਦਾਣੇ ਰੱਖ ਕੇ ਇਹਨੂੰ ਰਗੜੋ ਚੰਗੇ ਤਰੀਕੇ ਦੇ ਨਾਲ। ਇਹਨੂੰ ਇਹਨੂੰ ਤੁਸੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਰਗੜੋਗੇ। ਰਗੜਨ ਤੋਂ ਬਾਅਦ ਦੇ ਵਿੱਚ ਇਹਦੇ ਵਿੱਚੋਂ ਤਿੱਖੀ ਸਮੈਲ ਆਏਗੀ, ਤਿੱਖੀ ਸਮੈਲ ਆਏਗੀ, ਠੀਕ ਹੈ। ਜੇ ਤਿੱਖੀ ਸਮੈਲ ਆਉਂਦੀ ਹੈ ਤਾਂ ਤੁਸੀਂ ਮੰਨ ਸਕਦੇ ਹੋ ਕਿ ਅਸਲੀ ਵਾਲੇ ਪਾਸੇ ਨੂੰ ਉਹਦੇ ਚਾਂਸਸ ਹੈਗੇ ਆ। ਜੇ ਅਸੀਂ ਰਗੜਨ ਤੋਂ ਬਿਨਾਂ ਵੀ ਸਧਾਰਨ DAP ਦੇਖਦੇ ਹਾਂ ਤਾਂ ਉਹ 'ਚ ਥੋੜ੍ਹੀ ਜਿਹੀ ਸਮੈਲ ਆਉਂਦੀ ਹੈ ਤਿੱਖੀ। ਜੇ ਤੁਹਾਨੂੰ ਤੇਲ ਦੀ ਸਮੈਲ ਆਉਂਦੀ ਹੋਵੇ, ਹੱਥਾਂ ਨੂੰ ਤੇਲ ਲੱਗਦਾ ਹੋਵੇ, ਤੁਹਾਨੂੰ ਇਸ ਤਰ੍ਹਾਂ ਸਮੈਲ ਆਉਂਦੀ ਹੋਵੇ ਜਿਵੇਂ ਕਿ ਸੜੀ ਹੋਈ ਪਲਾਸਟਿਕ ਹੋਵੇ, ਤਾਂ ਉਹਦਾ ਮਤਲਬ ਕਿ ਉਹ ਤੁਹਾਡੀ DAP ਹੋ ਸਕਦਾ ਕਿ ਸਹੀ ਨਾ ਹੋਵੇ। ਇਸ ਚੀਜ਼ ਦਾ ਧਿਆਨ ਆਪਾਂ ਇਹ ਵੀ ਰੱਖਣਾ ਹੈਗਾ। ਅਗਲਾ ਟੈਸਟ ਹੈ ਕਿ ਪਾਣੀ ਦੇ ਵਿੱਚ ਘੋਲਣਾ। ਦੇਖੋ, ਜਿਵੇਂ ਹੁਣ ਆਪਾਂ ਦੇਖਿਆ ਰਾਜਸਥਾਨ ਦੇ ਵਿੱਚ ਕੁਛ DAP ਜਿਹੜੀ ਸੀਗੀ ਉਹਦੇ ਵਿੱਚ ਪੱਥਰ ਤੋਂ ਬਣਾਈ ਜਾ ਰਹੀ ਸੀਗੀ। ਜਿਹੜੀ ਪੱਥਰ ਵਾਲੀ DAP ਉਹ ਤਾਂ ਪਾਣੀ 'ਚ ਘੁਲੇਗੀ ਨਹੀਂ। ਬਾਜ਼ਾਰ ਦੇ ਵਿੱਚ ਪਲਾਸਟਿਕ ਤੋਂ, ਕੈਰੋਸਿਨ ਆਇਲ ਤੋਂ, ਹੋਰ ਚੀਜ਼ਾਂ ਤੋਂ ਵੀ DAP ਬਣਾਈ ਜਾ ਰਹੀ ਹੈ। ਜੇਕਰ ਤੁਸੀਂ DAP ਨੂੰ ਪਾਣੀ ਦੇ ਵਿੱਚ ਪਾਉਣੇ ਹੋ, ਪਾਣੀ ਦੇ ਵਿੱਚ ਕੁਝ ਦਾਣੇ ਪਾਏ, ਪਾਣੀ 'ਚ ਪਾ ਕੇ ਅਤੇ ਇਹਨੂੰ ਹਿਲਾਓ। ਜਦੋਂ ਇਹਨੂੰ ਹਿਲਾਓਗੇ ਥੋੜ੍ਹੀ ਦੇਰ ਤੱਕ ਤਾਂ DAP ਜਿਹੜੀ ਹੈਗੀ ਇਹ ਪਾਣੀ ਦੇ ਵਿੱਚ ਘੁਲ ਜੇਗੀ। ਥੋੜ੍ਹਾ ਚਾਰ ਮਿੰਟ ਵੱਧ ਲੱਗ ਸਕਦੇ ਆ, ਸਿਆਲ ਹੁਣ ਟਾਈਮ ਵੱਧ ਲੱਗ ਜਾਂਦਾ ਹੈ, ਅਤੇ ਪਰੰਤੂ ਉਹ ਘੁਲ ਜੇਗੀ, ਸੰਪੂਰਨ ਤੌਰ 'ਤੇ ਘੁਲ ਜੇਗੀ। ਜੇ ਉਹ ਪਲਾਸਟਿਕ ਹੋਈ ਤਾਂ ਉਹ ਘੁਲਣੀ ਨਹੀਂ। ਉਹਦੇ 'ਚੋਂ ਜੇਕਰ ਪਾਣੀ ਦੇ ਉੱਤੇ ਤੇਲ ਤੈਰਨ ਲੱਗ ਪਿਆ ਤਾਂ ਇਹਦਾ ਮਤਲਬ ਕੰਮ ਖਰਾਬ ਹੈ। ਅਤੇ ਜੇ ਥੱਲੇ ਉਹ ਰੰਗ ਉਤਰ ਗਿਆ, ਬਜਰੀ ਰਹਿ ਗਈ, ਫਿਰ ਤਾਂ ਪਤਾ ਹੀ ਪਤਾ ਕਿ ਇਹ ਗਲਤ ਹੈ। ਤਾਂ ਜਿਹੜੀ Asli DAP ਹੈਗੀ ਹੈ, ਇਹ ਕਿਹਾ ਜਾਂਦਾ ਹੈ ਕਿ ਉਹ ਪੂਰਨ ਤੌਰ 'ਤੇ ਪਾਣੀ ਦੇ ਵਿੱਚ ਘੁਲ ਜਾਂਦੀ ਹੈ ਅਤੇ ਘੁਲਣ ਤੋਂ ਬਾਅਦ ਦੇ ਵਿੱਚ ਉਹਦੇ ਵਿੱਚ ਕੁਛ ਵੀ ਜਿਹੜਾ ਹੈਗਾ ਥੱਲੇ ਨਹੀਂ ਬਚਦਾ ਅਤੇ ਉਹ ਪੂਰਨ ਤੌਰ 'ਤੇ ਪਾਣੀ ਦੇ ਵਿੱਚ ਘੁਲ ਜਾਂਦੀ ਹੈ। ਇਹ ਹੁਣ ਦੇਖੋ ਥੋੜ੍ਹਾ ਜਿਹਾ ਬਚਿਆ ਹੋਇਆ, ਇਹਨੂੰ ਥੋੜ੍ਹਾ ਜਿਹਾ ਹੋਰ ਘੋਲਾਂਗੇ। ਇਹ ਦੇਖੋ ਟੈਂਪਰੇਚਰ ਦਾ ਫਰਕ ਹੋ ਸਕਦਾ, ਸਿਆਲਾਂ 'ਚ ਜ਼ਿਆਦਾ ਟਾਈਮ ਲੱਗ ਸਕਦਾ, ਗਰਮੀ 'ਚ ਜਲਦੀ ਘੁਲ ਸਕਦੀ ਹੈ। ਅਤੇ ਆਖਰ 'ਤੇ ਜਦੋਂ ਇਹਨੂੰ ਅਸੀਂ ਘੋਲਿਆ ਅਤੇ ਪ੍ਰੋਪਰ ਜੇ ਪਾਣੀ ਪੂਰੀ ਘੁਲ ਗਈ ਤਾਂ ਇਹਦਾ ਮਤਲਬ ਕਿ ਉਹ DAP ਸਹੀ ਹੈ। ਅਤੇ ਜੇਕਰ ਉਹ 'ਚ ਪਲਾਸਟਿਕ ਦੀ ਸਮੈਲ ਆਉਂਦੀ ਹੈ, ਤੇਲ ਦੀ ਸਮੈਲ ਆਉਂਦੀ ਹੈ, ਥੱਲੇ ਪਲਾਸਟਿਕ ਬਹਿ ਜਾਂਦੀ ਹੈ, ਥੱਲੇ ਰੋੜੀ ਵੱਜਦੀ ਹੈ, ਤਾਂ ਇਹਦਾ ਮਤਲਬ ਕਿ ਕੋਈ ਗੜਬੜ ਉਹ 'ਚ ਹੈਗੀ ਹੈ। ਇੱਕ ਆਪਾਂ ਪਲਾਸਟਿਕ ਦਾ ਇਹਦਾ DAP ਦਾ ਮੋਇਸਚਰ ਟੈਸਟ ਵੀ ਕਰ ਸਕਦੇ ਹਾਂ। ਜੇ ਇਹਨੂੰ ਥੋੜ੍ਹੀ ਜਿਹੀ ਨਮੀ ਦਿੱਤੀ ਜਾਂਦੀ ਹੈ ਤਾਂ ਐਡੀਆਂ ਡਲੀਆਂ ਨਹੀਂ ਜਲਦੀ ਬਣਦੀਆਂ। ਜੇ ਮਾੜੀ ਜਿਹੀ ਨਮੀ ਮਿਲਣ ਦੇ ਨਾਲ ਹੀ ਡਲੀ ਬਣ ਜਾਂਦੀ। ਦੇਖੋ, ਡੀਏਪੀ ਡਲੀ ਤਾਂ ਬਣਦੀ ਹੈ, ਪਰੰਤੂ ਜੇ ਮਾੜਾ ਜਿਹਾ ਪਾਣੀ ਲੱਗਿਆ ਨਾਲ ਦੀ ਨਾਲ ਡਲੀ ਨਹੀਂ ਬਣਦੀ, ਤਾਂ ਉਹ ਵੀ ਇਹਦੀ ਇੱਕ ਪਹਿਚਾਣ ਉੱਥੋਂ ਵੀ ਕੀਤੀ ਜਾ ਸਕਦੀ ਹੈ। ਅਗਲਾ ਟੈਸਟ ਹੈਗਾ ਅੱਗ ਦੇ ਉੱਪਰ। ਹੁਣ ਜਦੋਂ ਅਸੀਂ ਡੀਏਪੀ ਨੂੰ ਅੱਗ ਦੇ ਉੱਪਰ ਰੱਖਦੇ ਹਾਂ, ਅੱਗ ਦਾ ਮਤਲਬ ਹਲਕੀ ਅੱਗ, ਠੀਕ ਹੈ, ਬਾਹਲੀ ਤੇਜ਼ ਅੱਗ ਨਹੀਂ, ਤਾਂ ਇਹਨੂੰ ਪਾਉਂਗੇ ਤਾਂ ਤੁਸੀਂ ਦੇਖੋਗੇ ਕਿ ਦਾਣਾ ਥੋੜ੍ਹਾ ਜਿਹਾ ਫੁੱਲੇਗਾ। ਦਾਣੇ ਦਾ ਦੇਖੋ, ਇਹ ਗਰਮ ਹੋ ਕੇ ਦਾਣੇ ਦਾ ਸਾਈਜ਼ ਵਧਣਾ ਸ਼ੁਰੂ ਹੋ ਗਿਆ ਅਤੇ ਥੋੜ੍ਹਾ ਜਿਹਾ ਰੰਗ ਵੀ ਉਹਦਾ ਬਦਲਿਆ ਹੈਗਾ ਹੈ। ਤਾਂ ਜਦੋਂ ਇਹ ਅੱਗ ਦੇ ਉੱਪਰ ਰੱਖੀ ਜਾਂਦੀ ਹੈ, ਤਵੇ ਦੇ ਉੱਤੇ ਰੱਖ ਕੇ ਅੱਗ ਬਾਲੀ ਜਾਂਦੀ ਹੈ, ਤਾਂ ਡੀਏਪੀ ਦਾ ਜਿਹੜਾ ਹੈਗਾ ਦਾਣਾ ਥੋੜ੍ਹਾ ਜਿਹਾ ਫੁੱਲਦਾ ਹੈ। ਮਤਲਬ ਕਿ ਇਹ ਨਹੀਂ ਹੈਗਾ ਕਿ ਫੁੱਲ ਕੇ ਮੱਕੀ ਵਾਲੇ ਦਾਣਿਆਂ ਵਾਂਗੂ ਪਾਟ ਜਾਏਗਾ, ਨਹੀਂ, ਥੋੜ੍ਹਾ ਜਿਹਾ ਚਿੱਟਾ ਜਿਹਾ ਹੋਇਆ, ਚਿੱਟਾ ਜਿਹਾ ਹੋ ਕੇ ਥੋੜ੍ਹਾ ਜਿਹਾ ਜਿਹੜਾ ਹੈਗਾ ਜਾਂ ਉਹਨੇ ਥੋੜ੍ਹਾ ਜਿਹਾ ਰੰਗ ਚੇਂਜ ਕੀਤਾ ਅਤੇ ਨਾਲ ਦੀਆਂ ਮਾੜਾ ਜਿਹਾ ਉਹ ਫੁੱਲਿਆ। ਫੁੱਲਣ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਹੈਗਾ ਸਾਰੇ ਦਾ ਸਾਰਾ ਘੁਲ ਜੇਗਾ। ਹੁਣ ਘੁਲਣ ਤੋਂ ਬਾਅਦ ਦੇ ਵਿੱਚ ਜੇ ਦੇ ਤਾਂ ਇਹ 'ਚੋਂ ਬੁਲਬੁਲੇ ਨਿਕਲਦੇ, ਦੇਖੋ ਬੁਲਬੁਲੇ, ਇਹ ਬੁਲਬੁਲੇ ਦੇ ਵਿੱਚ ਅਮੋਨੀਆ ਗੈਸ ਨਿਕਲਦੀ ਹੈ। ਇਹਨੂੰ ਗੈਸ ਨੂੰ ਤੁਸੀਂ, ਕਿਉਂਕਿ ਨਾਈਟ੍ਰੋਜਨ ਹੁੰਦੀ ਨਾ, ਸੁੰਘੋਗੇ ਥੋੜ੍ਹਾ ਜਿਹਾ ਤਾਂ ਉਹ ਜਿਹੜੀ ਗੈਸ ਹੈਗੀ ਆ ਤੁਹਾਨੂੰ ਉਹ ਤਿੱਖੀ ਜਿਹੀ ਲੱਗੇਗੀ, ਜਿਹੋ ਜਿਹੀ ਅਮੋਨੀਆ ਦੀ ਸਮੈਲ ਹੁੰਦੀ ਹੈ। ਅਤੇ ਇਹ 'ਚੋਂ ਬੁਲਬੁਲੇ ਨਿਕਲਦੇ ਹੈ। ਜੇਕਰ ਇਹਦੀ ਬਜਾਏ ਇਹ ਜਿਹੜੀ ਹੈਗੀ ਆ ਤੁਹਾਡੀ ਬੱਜਰੀ ਹੁੰਦੀ ਤਾਂ ਉਹਨੇ ਤਾਂ ਪਿਘਲਣਾ ਹੀ ਨਹੀਂ ਸੀ, ਨਾ ਹੀ ਉਹਨੇ ਫੁੱਲਣਾ ਸੀਗਾ। ਅਤੇ ਜੇ ਇਹ ਪਲਾਸਟਿਕ ਤੋਂ ਅਤੇ ਕੈਰੋਸਿਨ ਆਇਲ ਜਾਂ ਹੋਰ ਤੇਲਾਂ ਤੋਂ ਬਣੀ ਹੁੰਦੀ ਤਾਂ ਫਿਰ ਉਸ ਸਥਿਤੀ ਦੇ ਵਿੱਚ ਇਹ ਹੋਣਾ ਸੀਗਾ ਕਿ ਜਿਹੜੇ ਇਹ ਤੇਲ ਸੀਗੇ, ਤੇਲ ਦੀ ਸਮੈਲ ਹੋਰ ਆਉਣੀ ਸੀਗੀ ਅਤੇ ਪਲਾਸਟਿਕ ਨੇ ਪੂਰਨ ਤੌਰ 'ਤੇ ਮੱਚ ਜਾਣਾ ਸੀਗਾ, ਈਵਨ ਕਿ ਪਲਾਸਟਿਕ ਨੂੰ ਅੱਗ ਵੀ ਲੱਗ ਜਾਣੀ ਸੀਗੀ। ਅਤੇ ਜੇਕਰ ਇਹ ਅਸਲੀ ਹੈਗੀ ਹੈ, ਸ਼ੁਰੂਆਤ ਦੇ ਵਿੱਚ ਇਹਦਾ ਥੋੜ੍ਹਾ ਜਿਹਾ ਜਿਹੜਾ ਹੈਗਾ ਹੌਲੀ ਧੀਮੀ ਅੱਗ ਦੇ ਉੱਪਰ ਇਹਦਾ ਸਾਈਜ਼ ਵਧੇਗਾ, ਦਾਣਾ ਥੋੜ੍ਹਾ ਜਿਹਾ ਫੁੱਲੇਗਾ ਅਤੇ ਫੁੱਲਣ ਤੋਂ ਬਾਅਦ ਦੇ ਵਿੱਚ ਇਹ ਦਾਣਾ ਪੂਰਨ ਤੌਰ 'ਤੇ ਪਿਘਲ ਜਾਏਗਾ। ਪਿਘਲਣ ਤੋਂ ਬਾਅਦ ਦੇ ਵਿੱਚ ਜਿਹੜੀ ਇਹ 'ਚ ਅਮੋਨੀਆ ਹੈ ਉਹ ਗੈਸ ਬਣ ਕੇ ਉੱਪਰ ਉੱਡੇਗੀ। ਤਾਂ ਜਦੋਂ ਮੈਂ ਇਹਨੂੰ ਸੁਗੰਧ ਲੈਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀ ਗੈਸ ਉੱਡੀ ਹੈ ਉਹ ਅੱਖਾਂ ਨੂੰ ਵੀ ਦੱਸਦੀ ਹੈ ਕਿ ਅਮੋਨੀਆ ਉੱਪਰ ਹੈ। ਅਤੇ ਉਹਦੇ 'ਚੋਂ ਬਰੀਕ ਬਰੀਕ ਜਿਹੜੇ ਹੈਗੇ ਆ ਪਹਿਲਾਂ ਬੁਲਬੁਲੇ ਨਿਕਲਦੇ ਆ, ਫਿਰ ਉਹ ਹਵਾ ਗੈਸ ਬਣ ਕੇ ਬੁਲਬੁਲੇ ਬਾਹਰ ਉੱਡਦੇ ਆ। ਜੇ ਉਹ ਪਲਾਸਟਿਕ ਹੁੰਦਾ ਤਾਂ ਉਹਦੀ ਸਮੈਲ ਬੜੀ ਗੰਦੀ ਆਉਣੀ ਸੀ, ਤੁਹਾਨੂੰ ਪਤਾ ਹੀ ਪਲਾਸਟਿਕ ਦੀ ਜਿਹੋ ਜਿਹੀ ਸਮੈਲ ਆਉਂਦੀ ਹੈ। ਜੇ ਉਹ ਬੱਜਰੀ ਹੁੰਦੀ ਤਾਂ ਫੇਰ ਉਹਨੇ ਨਾ ਉਹਨੇ ਘੁਲਣਾ ਸੀ। ਦੇਖੋ ਆਹ ਫੁੱਲੇ ਥੋੜ੍ਹੇ ਥੋੜ੍ਹੇ ਇਹਦੇ ਤੇ ਜਿਹੜੀ ਇੱਧਰ ਪਏ ਦੋਵਾਂ ਦੇ ਰੰਗ 'ਚ ਦੇਖੋ ਫਰਕ ਵੀ ਪਿਆ ਨਾ, ਥੋੜ੍ਹਾ ਥੋੜ੍ਹਾ ਰੰਗ 'ਚ ਫਰਕ ਪੈ ਗਿਆ ਦੋਵਾਂ ਦੇ ਵਿੱਚ। ਤਾਂ ਅਖੀਰ 'ਤੇ ਜਿਹੜੀ ਤੁਹਾਡੀ ਉਹ ਸੀਗੀ, ਕੀ ਕਹਿੰਦੇ ਇਸ ਨੂੰ, ਪਲਾਸਟਿਕ ਉਹਨੇ ਮੱਚ ਜਾਣਾ ਸੀ ਪੂਰਨ ਤੌਰ 'ਤੇ, ਤਾਂ ਇਹ ਉਹਦਾ ਫਰਕ ਪੈਣਾ ਸੀਗਾ। ਤਾਂ ਫਿਰ ਇਹ ਕੁਝ ਚੀਜ਼ਾਂ ਨੇ ਜਿਹਦੇ ਵਿੱਚ ਅਸੀਂ ਖਰੀਦਣ ਲੱਗਿਆਂ ਸਾਵਧਾਨੀ ਵਰਤਣੀ ਹੈ। ਫਿਰ ਕੁਝ ਟੈਸਟ ਆਪਣੇ ਘਰ ਦੇ ਉੱਪਰ ਅਸੀਂ ਕਰ ਸਕਦੇ ਹਾਂ, ਤਾਂ ਇਸ ਤਰੀਕੇ ਦੇ ਨਾਲ ਅਸੀਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਸੌ ਪਰਸੈਂਟ ਜੇਕਰ DAP ਸਹੀ ਹੈ, ਨਹੀਂ ਹੈ, ਜਾਂਚਣਾ ਹੈ ਤਾਂ ਉਹਦਾ ਲੈਬੋਰਟਰੀ ਦੇ ਵਿੱਚ ਟੈਸਟ ਹੀ ਹੋਣਾ ਹੈ। ਤੁਸੀਂ ਖੇਤੀਬਾੜੀ ਵਿਭਾਗ ਨੂੰ ਜਿਹੜਾ ਹੈਗਾ ਐਪਲੀਕੇਸ਼ਨ ਲਿਖ ਕੇ ਜਿੱਥੋਂ ਖਰੀਦੀ ਹੈ ਉੱਥੋਂ ਦੇ ਸੈਂਪਲ ਭਰਵਾ ਸਕਦੇ ਹੋ, ਜਾਂ ਪ੍ਰਾਈਵੇਟ ਲੈਬੋਰਟਰੀ ਤੋਂ ਆਪਦਾ ਟੈਸਟ ਕਰਵਾ ਸਕਦੇ ਹੋ। ਬਾਕੀ ਜਿਹੜਾ ਹੈਗਾ ਕੁਝ ਗੱਲਾਂ ਖਰੀਦਣ ਲੱਗੇ ਕਈਆਂ ਉਹਨਾਂ ਧਿਆਨ ਰੱਖੋ। ਉਮੀਦ ਕਰਦਾ ਕਿ ਜਾਣ ਕੇ ਲਾਇਓ ਸਭ ਤੋਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।